ਆ ਛਾਲਾਂ ਵੱਜਦੀਆਂ ਛਾਲਾਂ। ਮਾਛੀਵਾੜਾ ਸਾਹਿਬ ਦੀ ਧਰਤੀ ਦਾ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਵੱਡੇ ਰੇਡਰਾਂ ਦੇ ਵਿੱਚ ਨਾਮ ਹੈ ਇਸ ਨੌਜਵਾਨ ਗੱਭਰੂ ਦਾ। ਮਨਜੋਤ ਦੀ ਪਈ ਹੋਈ ਰੇਡ ਤੇ ਸਾਹਮਣੇ ਜਾਫੀ ਦੀ ਕੀਤੀ ਹੋਈ ਕੋਸ਼ਿਸ਼, ਲੱਗਿਆ ਪਿਆ ਜ਼ੋਰ। ਦੋਨੋਂ kabaddi ਖਿਡਾਰੀਆਂ ਦੇ ਦਰਮਿਆਨ ਟੱਕਰ ਪੈ ਗਈ। ਸਿੱਖ ਖੇਡਾਂ newzealand ਦੀਆਂ ਪੂਰੀ ਦੁਨੀਆ ਦੇ ਵਿੱਚ ਕਹਿੰਦੇ ਐਨ ਚਰਚਾ ਹੋਈ ਹੋਈ ਹੈ। ਮਨਜੋਤ ਤੇ ਬਿੰਦਰ ਦਿਉਰਾ। ਸਿਰਾ, ਸਿਰਾ, ਤਾੜੀਆਂ ਜ਼ੋਰਦਾਰ।
kabaddi, kabaddi. ਪਤਾ ਸੱਦਿਆ ਹੋਇਆ ਹੈ। ਆਓ ਸਾਹਮਣੇ kabaddi ਪੈ ਰਹੀ ਹੈ। ਯਾਰੋ ਸਵੇਜ਼ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਇਹਨੇ ਵੀ ਬਹੁਤ ਵੱਡਾ ਘਾਟਾ ਝੱਲਿਆ ਪਿਛਲੇ ਦਿਨਾਂ ਦੇ ਵਿੱਚ। ਇਹਦਾ ਭਰਾ ਦੁਨੀਆ ਤੋਂ ਚਲਾ ਗਿਆ, ਪਰ ਮਨ ਸਮਝਾਉਣੇ ਪੈਂਦੇ ਆ। ਆਓ ਜਿਹੜਾ ਆਇਆ ਉਹਨੇ ਜਾਣਾ ਜ਼ਰੂਰ ਏ।
ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ,
ਰੌਲਾ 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 ਪੇ ਪਊਗਾ, ਰੌਲਾ ਪੇ ਪਊਗਾ।
ਸਿਰਾ ਹੋਏ ਗੱਭਰੂਆ। kabaddi ਪਾ ਰਿਹਾ।
ਬਾਕੀ ਵੀ ਰੇਡ ਪੈ ਰਹੀ ਅੱਜ ਦੇ ਮੇਲੇ ਤੇ newzealand ਦੀ ਕਹਿੰਦੇ ਪੁਲਿਸ ਵੀ ਆਈ ਹੋਈ ਹੈ, ਕਿਉਂਕਿ ਤਾਰਾ ਸਿੰਘ ਜੀ ਬੈਂਸ ਸਾਹਿਬ ਕਹਿੰਦੇ ਪੁਲਿਸ ਅਫਸਰ ਆਏ ਹੋਏ ਨੇ। ਦਿਲ ਤੋਂ ਧੰਨਵਾਦ ਹੈ, ਮਿਹਰ ਕਰੇ ਪ੍ਰਮਾਤਮਾ। ਤਾਰਾ ਸਿੰਘ ਜੀ ਬੈਂਸ ਸਾਹਿਬ, ਹੁਣ ਆਪੇ ਅੰਗਰੇਜ਼ੀ ਜੀ ਦੱਸ ਦਿਓ ਵੀ ਅਸੀਂ ਤੁਹਾਡਾ ਧੰਨਵਾਦ ਕੀਤਾ ਹੈ। ਇਹ ਨੰਬਰ ਇਸ ਵੇਲੇ ਰੇਡਰ ਦੇ
ਜੋ ਕਹਿੰਦੇ ਕੋਹਾਲੇ ਦਾ ਕਮਲਜੀਤ ਜੰਡ, ਵੱਡੀਆਂ ਜ਼ਿੰਮੇਵਾਰੀਆਂ ਨੇ। ਕੰਗਾਲਾ ਸ਼ਿੰਗਾਰਾ ਔਰ ਤਿੰਦਾ ਕੋਟਾਂ ਵਾਲਾ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਔਰ ਵੇਖਦਾ ਵੀ ਸਾਹਮਣੇ ਅਲੀ ਵੜੈਚ ਤੇ ਇੰਦੂ ਦੇ ਦਰਮਿਆਨ ਪੈ ਗਿਆ ਪੰਗਾ, ਪੈ ਗਿਆ ਪੰਗਾ। ਆਹ ਵੇਖ ਛਾਲ ਵੱਜਦੀ, ਆਹ ਸਿੱਖ ਖੇਡਾਂ ਤੇ ਆਹ ਵੇਖ ਨਜ਼ਾਰਾ ਵਾਂਦਾ ਇੰਦੂ ਰੁੜਕੇ ਵਾਲਾ।
ਤੋਂ ਤਾਹਿਰ ਵਹੀਦ ਜੱਟ ਜੀ ਆਏ ਹੋਏ ਨੇ, ਜੋ ਪਾਕਿਸਤਾਨ ਦੇ ਵਿੱਚ ਪੰਜਾਬ kabaddi ਐਸੋਸੀਏਸ਼ਨ ਦੇ ਜੋ ਚੇਅਰਮੈਨ ਵੀ ਹੈ, ਬਹੁਤ ਵੱਡਾ ਰੋਲ ਹੈ ਉੱਥੇ, ਬਹੁਤ ਪਿਆਰ ਕਰਦੇ ਮਾਂ ਖੇਡ kabaddi ਨੂੰ। ਤਾਹਿਰ ਵਹੀਦ ਜੱਟ ਜੀਆਂ ਦਾ ਧੰਨਵਾਦ ਹੈ ਇੱਥੇ ਪੁੱਜਣ ਦੇ। ਆਹ ਦੇਖੋ, ਆਹ ਦੇਖੋ ਕਿ ਵੈਲੀਆਂ ਦੇ ਲਾਣੇ ਚੋਂ ਸੁਣੀਦਾ ਗੱਭਰੂ, ਥੋੜਾ ਜਿਹਾ ਤੇ ਰਹੂ ਰੌਲਾ ਗੌਲਾ ਅੱਲੜੇ, ਥੋੜਾ ਬਹੁਤਾ ਤੇ ਰਹੂਗਾ।
ਲੈ ਵੀ ਮੀਕਾ ਰੌਲਾ ਗੋਲਾ ਪੂਰਾ ਹੀ ਪੈ ਗਿਆ। ਨੰਬਰ ਲਾਲੀ ਵਰਗੇ ਕਹਿੰਦੇ ਇਸ ਵੇਲੇ ਲਾਲੀ ਧਨੌਲੇ ਵਾਲਾ ਆਇਆ ਮੀਕਾ। ਜਦ ਲਾਲੀ ਨੇ ਕੌਡੀ ਪਾ ਕੇ ਥਾਪੀ ਮਾਰੀ ਤੇ ਕਾਜੂ ਆਖਦਾ ਵੀ ਭਤੀਜ ਚਾਚੇ ਤੇ ਥਾਪੀਆਂ ਨਹੀਂ ਮਾਰੀ ਦੀਆਂ, ਤੇਰੇ ਡੈਡੀ ਨਾਲ ਖੇਡਦੇ ਰਹੇ ਐ। ਸਾਹਮਣੇ ਕਰਦੀ ਸਿਫਤ ਯਾਰ ਇਸ ਨੌਜਵਾਨ ਗੱਭਰੂ ਦੀ।
ਲਓ ਸਾਹਮਣੇ, ਆਓ ਸਾਹਮਣੇ ਕਹਿੰਦੇ kabaddi ਪੈ ਰਹੀ ਹੈ। ਉਥੇ ਕਰਨ ਹੋਣੀ, ਭੇਲੂ ਹੋਣੀ ਸਾਰੇ ਆਏ ਫਿਰਦੇ ਆ। ਆਓ ਸਾਹਮਣੇ ਕਹਿੰਦੇ ਆ, ਇਹਦੇ ਕਹਿੰਦੇ ਧੱਕੇ ਭੈੜੇ ਆ, ਇਹਦੇ ਧੱਕੇ ਭੈੜੇ ਆ, ਬੰਦਾ ਜਾਏ ਠਾ ਠਾ ਠਾ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਸਿੱਖ ਖੇਡਾਂ ਦੇ ਠਾ ਠਾ ਹੁੰਦੀ ਹੈ। ਮੁਸਕਾਨ ਆਲਮ ਨੇ ਥਾਪੀ ਦਿੱਤੀ ਹੈ, ਆਲਮ ਨੇ ਥਾਪੀ ਦੇ ਦੋਨੇ ਹੀ ਤਿਲਕ ਕੇ ਡਿੱਗ ਪਏ।
ਉਹ
ਪਰ ਮਿਹਰ ਕਰੇ ਪ੍ਰਮਾਤਮਾ, ਤੁਸੀਂ ਪੜ੍ਹ ਲਿਖ ਕੇ ਆਏ ਹੋ, ਉਹਨਾਂ ਬਾਬਿਆਂ ਪਿੱਛੇ ਨਾ ਰੱਖਿਓ ਜਿਨ੍ਹਾਂ ਨੇ ਰਾਜਾ ਕਹਿੰਦਾ ਘਰ ਪਟਾਤੇ ਕਈਆਂ ਦੇ, ਥੱਲਿਓਂ ਨਿਕਲਿਆ ਕੁਝ ਨਹੀਂ। ਇਹ ਸਾਹਮਣੇ ਰੁੜਕੇ
ਆ ਨਜ਼ਾਰਾ, ਤਾੜੀਆਂ। ਸਿੰਘ ਜੀ ਬੈਂਸ ਖੁਸ਼ ਨੇ, ਵੱਡੀ ਮਿਹਨਤ ਆ ਦਲਜੀਤ ਸਿੱਧੂ ਹੁਣਾਂ ਦੀ ਮੇਰੇ ਵੀਰੋ। ਸਿੱਖ ਖੇਡਾਂ newzealand ਦੀਆਂ ਦੁਨੀਆ ਦੇ ਵਿੱਚ ਧੁੰਮਾਂ ਪਈਆਂ ਹੋਈਆਂ ਨੇ। ਆਓ ਗੁੱਡੇ ਤੇ ਅਲੀ ਵੜੈਚ ਦੇ ਦਰਮਿਆਨ ਪੰਗਾ ਪੈ ਗਿਆ, ਪੰਗਾ ਪੈ ਗਿਆ, ਪੰਗਾ ਪੈ ਗਿਆ। ਨਜ਼ਾਰਾ ਵੱਜਿਆ ਹੋਇਆ ਏ। ਆ ਚੱਕ, ਇੱਥੇ ਰੱਖ। ਹੁਣ ਗੁਣ, ਹੁਣ, ਹੁਣ, ਹੁਣ।
ਹੁਣ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਤੁਸੀਂ ਬੈਡ ਫੀਲ ਨਾ ਕਰੋ, ਇਹ ਤਾਂ ਪਿਆਰ ਨਾਲ ਕਰਦੇ ਆ ਜੀ। ਨਾਲ ਕਹਿੰਦੇ ਚਰਨਜੀਤ ਹੀਰਾ, ਸਤਨਾਮ ਬੈਂਸ ਹੁਣੀ ਵੀਰ ਨੇ, ਕੁਨਾਲ ਮਹਾਜਨ।
ਚੱਕਰ ਪੈ ਗਿਆ, ਚੱਕਰ ਪੈ ਗਿਆ ਮੀਕਾ, ਚੱਕਰ ਪੈ ਗਿਆ ਮੀਕਾ, ਚੱਕਰ ਪੈ ਗਿਆ ਮੀਕਾ, ਚੱਕਰ ਪੈ ਗਿਆ, ਚੱਕਰ ਪੈ ਗਿਆ ਮੀਕਾ, ਕਿਹੜਾ ਤੇ ਚੱਕਰ ਪੈ ਗਿਆ, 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 ਪੈ ਗਿਆ, ਜੈਰੋ ਗੁਰਦਿੱਤ ਨੂੰ ਕਹਿ ਗਿਆ, ਮੇਲਾ ਲੁੱਟ ਕੇ ਲੈ ਗਿਆ।